ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਅੱਜ ਫਿਰ ਤੁਹਾਡੇ ਨਾਲ ਅਸੀਂ weight loss ਬਾਰੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। Weight loss ਕੀ, ਬੈਲੀ ਫੈਟ ਬਾਰੇ, ਕਿਉਂਕਿ ਕਿਸੇ ਭੈਣ ਭਰਾ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਬੈਲੀ ਫੈਟ ਬਾਰੇ ਵੀਡੀਓ ਸਾਂਝੀ ਕਰੋ ਕਿ ਅਸੀਂ ਪੇਟ ਦੀ ਚਰਬੀ ਕਿਵੇਂ ਘਟਾ ਸਕਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰੀਕੇ ਦੀ ਲੱਗੀ। ਤੇ ਅੱਜ ਅਸੀਂ ਜਿਹੜੀ ਆ ਪੇਟ ਦੀ ਚਰਬੀ ਘਟਾਉਣ ਬਾਰੇ ਤੁਹਾਡੇ ਨਾਲ ਜਿਹੜੀ ਆ ਉਹ ਵੀਡੀਓ ਸਾਂਝੀ ਕਰਾਂਗੇ। ਪੇਟ ਦੀ ਚਰਬੀ ਕਿਸ ਤਰੀਕੇ ਦੇ ਨਾਲ ਬਣਦੀ ਹੈ ਤੇ ਸਾਡਾ ਪੇਟ ਕਿਉਂ ਵੱਧ ਜਾਂਦਾ ਹੈ। ਇਹਦਾ ਮੇਨ ਕਾਰਨ ਇਹ ਹੁੰਦਾ ਕਿ ਸਾਡਾ ਜਿਹੜਾ ਵਾ ਗਲਤ ਖਾਣ ਪੀਣ, ਗਲਤ ਰਹਿਣ ਸਹਿਣ, ਅਸੀਂ ਬੇਲੋੜਾ ਬੇਵਕਤਾ ਖਾਂਦੇ ਆ, ਕਿਉਂਕਿ ਜਿਹੜੀਆਂ ਮੋਸਟਲੀ ਲੇਡੀਜ਼ ਵੀ ਹੁੰਦੀਆਂ ਕਿ ਆਪਣੇ ਕਿਚਨ ਦੇ ਕੰਮਾਂ ਵਿੱਚ ਬਿਜ਼ੀ ਰਹਿੰਦੀਆਂ ਨੇ ਸਵੇਰ ਤੋਂ ਸ਼ਾਮ ਤੱਕ। ਕਦੀ ਬੱਚਿਆਂ ਦੀ ਦੇਖਭਾਲ, ਬੱਚਿਆਂ ਨੇ ਸਕੂਲ ਜਾਣਾ, ਘਰਦਿਆਂ ਦੀ ਦੇਖਭਾਲ, ਝਾੜੂ ਪੋਚਾ, ਲੀੜਾ ਕੱਪੜਾ ਧੋਣਾ, ਸਭ ਕੁਝ ਇਹਨਾਂ ਕੰਮਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਬਿਜ਼ੀ ਹੋ ਜਾਂਦੀਆਂ ਨੇ ਕਿ ਆਪਣਾ ਖਾਣਾ ਪੀਣਾ ਭੁੱਲ ਜਾਂਦੀਆਂ ਨੇ। ਤੇ ਜਦੋਂ ਫਿਰ ਉਹਨਾਂ ਨੂੰ ਚੇਤਾ ਆਉਂਦਾ ਹੈ, ਉਹ ਗਿਆਰਾਂ ਬਾਰਾਂ ਇੱਕ ਵਜੇ ਰੋਟੀ ਪਾਣੀ ਖਾਂਦੀਆਂ ਨੇ ਤੇ ਫਿਰ ਕੀ ਹੁੰਦਾ ਕਿ ਜ਼ਿਆਦਾ ਭੁੱਖ ਲੱਗਣ ਦੇ ਕਾਰਨ ਉਹ ਬੇਲੋੜਾ ਜ਼ਿਆਦਾ ਖਾ ਲੈਂਦੀਆਂ ਨੇ ਤੇ ਜਿਹੜੀ ਚਰਬੀ ਆ ਉਹ ਸਾਡੇ ਪੇਟ ਤੇ ਜੰਮਣੀ ਸ਼ੁਰੂ ਹੋ ਜਾਂਦੀ ਹੈ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਕਿ ਪੇਟ ਸਾਡੇ ਜਿਹੜੇ ਬਾਡੀ ਦਾ ਵਾ ਉਹ ਸੈਂਟਰ ਪੁਆਇੰਟ ਆ ਤੇ ਜਿਹੜੀ ਚਰਬੀ ਆ ਉਹ ਸਾਡੇ ਸੈਂਟਰ ਪੁਆਇੰਟ ਪੇਟ ਤੇ ਜੰਮਣੀ ਸ਼ੁਰੂ ਹੋ ਜਾਂਦੀ ਹੈ, ਕਿਸੇ ਆਸੇ-ਪਾਸੇ ਨਹੀਂ ਜੰਮਦੀ। ਜੇ ਸਾਡੀ ਵੱਖੀ ਵਿੱਚ ਜੰਮ ਜੇਗੀ ਤੇ ਫਿਰ ਕੀ ਸਾਡੇ ਕੋਲ ਸਹੀ ਤਰੀਕੇ ਨਾਲ ਚੱਲਣਾ ਫਿਰਨਾ ਔਖਾ ਹੋ ਜਾਂਦਾ, ਕਿਉਂਕਿ ਇੱਕ ਪਾਸੇ ਨੂੰ ਸਾਡਾ weight ਵੱਧ ਜਾਏਗਾ। ਇਸ ਕਰਕੇ ਪੇਟ ਸਾਡਾ ਜਿਹੜਾ ਵਾ ਸੈਂਟਰ ਪੁਆਇੰਟ ਆ ਤੇ ਫੈਟ ਜਿਹੜੀ ਆ ਸਾਡੇ ਸੈਂਟਰ ਪੁਆਇੰਟ ਤੇ ਜੰਮਣੀ ਸ਼ੁਰੂ ਹੋ ਜਾਂਦੀ ਤੇ ਪੇਟ ਸਾਡਾ ਬਾਹਰ ਨੂੰ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸ ਕਰਕੇ ਸਾਨੂੰ ਜਿਹੜਾ ਵਾ ਹੈਲਦੀ ਖਾਣਾ ਚਾਹੀਦਾ ਹੈ, ਟਾਈਮ ਸਿਰ ਖਾਣਾ ਚਾਹੀਦਾ ਹੈ ਤੇ ਆਪਣੀ ਬਾਡੀ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹ ਸਾਡੀ ਜਿਹੜੀ ਆ ਪ੍ਰਾਪਰਟੀ ਆ, ਬਾਡੀ ਸਾਡੀ ਪ੍ਰਾਪਰਟੀ ਆ ਤੇ ਇਹਦਾ ਧਿਆਨ ਰੱਖਣਾ ਸਾਡਾ ਫਰਜ਼ ਬਣਦਾ। ਕਿਸੇ ਨੇ ਸਾਡੀ ਬਾਡੀ ਦਾ ਧਿਆਨ ਨਹੀਂ ਰੱਖਣਾ, ਆਪਣੀ ਬਾਡੀ ਦਾ ਧਿਆਨ ਸਾਨੂੰ ਖੁਦ ਰੱਖਣਾ ਪੈਂਦਾ ਹੈ। ਤੇ ਇਸ ਕਰਕੇ ਸਾਰੀਆਂ ਲੇਡੀਜ਼ ਨੂੰ, ਮੇਰੀਆਂ ਸਿਸਟਰਾਂ ਨੂੰ ਅੱਗੇ ਰਿਕੁਐਸਟ ਹੈ ਕਿ ਆਪਣੇ ਸਰੀਰ ਵੱਲ ਧਿਆਨ ਦਿਓ, ਆਪਣੇ ਖਾਣ ਪੀਣ ਵੱਲ ਧਿਆਨ ਦਿਓ, ਕਿਉਂਕਿ ਜੇ ਤੁਸੀਂ ਫਿੱਟ ਹੀ ਹੋ ਤਾਂ ਹੀ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਸਾਂਭ ਸਕਦੇ ਹੋ। ਤੇ ਇਸ ਕਰਕੇ ਤੁਹਾਨੂੰ ਕੀ ਚਾਹੀਦਾ ਹੈ ਕਿ ਸਭ ਤੋਂ ਪਹਿਲਾਂ ਤੁਹਾਨੂੰ ਸਵੇਰੇ ਉੱਠ ਕੇ ਖਾਲੀ ਪੇਟ ਪਾਣੀ ਦਾ ਗਲਾਸ, ਗਰਮ ਪਾਣੀ ਦਾ ਗਲਾਸ ਪੀਣਾ ਚਾਹੀਦਾ ਹੈ ਤੇ ਇਹਦੇ ਨਾਲ ਜਿਹੜੀ ਹੈ ਸਾਡੀ ਅੰਦਰ ਜੰਮੀ ਹੋਈ ਫੈਟ ਆ ਉਹ ਪਿਘਲਣੀ ਸ਼ੁਰੂ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਹਲਕੀ ਫੁਲਕੀ ਐਕਸਰਸਾਈਜ਼, ਮੈਂ ਇਹ ਨਹੀਂ ਕਹਿੰਦੀ ਕਿ ਜਿਮ ਜੁਆਇਨ ਕਰੋ, ਭਾਰੀ ਐਕਸਰਸਾਈਜ਼ ਕਰੋ, ਹਲਕੀ ਫੁਲਕੀ ਐਕਸਰਸਾਈਜ਼ ਜਿੰਨੀ ਕੁ ਤੁਸੀਂ ਕਰ ਸਕਦੇ ਹੋ, ਪੰਦਰਾਂ ਵੀਹ ਮਿੰਟ, ਪੱਚੀ ਮਿੰਟ। ਉਸ ਤੋਂ ਇਲਾਵਾ ਜੇ ਤੁਸੀਂ ਜਾਂ ਮਾਰਨਿੰਗ ਦੀ ਵਾਕ ਕਰ ਸਕਦੇ ਹੋ, ਜੇ ਨਹੀਂ ਜਾ ਸਕਦੇ ਛੱਤ ਦੇ ਉੱਪਰ ਚੜ੍ਹ ਜਾਓ, ਸੀੜੀਆਂ ਥੋੜੀਆਂ ਚੜੋ, ਇੰਨੇ ਨਾਲ ਹੀ ਜਿਹੜੀ ਤੁਹਾਡੇ ਬਾਡੀ ਜਿਹੜੀ ਆ ਐਕਟਿਵ ਹੋ ਜਾਵੇਗੀ। ਉਸ ਤੋਂ ਬਾਅਦ ਤੁਸੀਂ ਸਵੇਰ ਦਾ ਹਲਕਾ ਫੁਲਕਾ ਨਾਸ਼ਤਾ ਲਓ, ਤੁਸੀਂ ਐਪਲ ਲੈ ਲਓ, ਤੁਸੀਂ ਸੈਲਡ ਲੈ ਲਓ, ਤੁਸੀਂ ਸ਼ੇਕ, ਐਪਲ ਸ਼ੇਕ ਬਣਾ ਕੇ ਪੀ ਲਓ। ਇੱਕ ਐਪਲ ਲੈ ਲਓ, ਇੱਕ ਗਲਾਸ ਦੁੱਧ ਲੈ ਲਓ, ਉਹਨੂੰ ਜਿਹੜਾ ਸ਼ੇਕ ਬਣਾ ਲਓ। ਕੋਈ ਵਿੱਚ ਚੀਨੀ ਐਡ ਨਹੀਂ ਕਰਨੀ, ਕੁਛ ਨਹੀਂ ਐਡ ਨਹੀਂ ਕਰਨਾ। ਇਸ ਤਰੀਕੇ ਨਾਲ ਬਹੁਤ ਟੇਸਟੀ, ਬਹੁਤ ਮਿੱਠਾ ਜਿਹੜਾ ਸ਼ੇਕ ਬਣ ਜਾਂਦਾ ਹੈ, ਉਹਨੂੰ ਲਓ। ਨਾਲ ਤੁਸੀਂ ਤਿੰਨ ਚਾਰ ਬਦਾਮ ਲੈ ਲਓ ਜਾਂ ਤੁਸੀਂ ਅਖਰੋਟ ਲੈ ਲਓ ਜਾਂ ਤੁਸੀਂ ਫੁੱਲ ਮਖਾਣੇ ਲੈ ਲਓ। ਇਹਦੇ ਨਾਲ ਤੁਸੀਂ ਆਪਣਾ ਜਿਹੜਾ ਹਲਕਾ ਫੁਲਕਾ ਨਾਸ਼ਤਾ ਕਰੋ ਤੇ ਤੁਹਾਡੀ ਬਾਡੀ ਫੁੱਲਫਿਲ ਹੋ ਜਾਂਦੀ ਹੈ, ਭੁੱਖ ਵੀ ਖਤਮ ਹੋ ਜਾਂਦੀ ਹੈ ਤੇ ਤੁਹਾਨੂੰ ਜਿਹੜਾ ਵਾ ਭਰਪੂਰ ਮਾਤਰਾ ਵਿੱਚ ਕੈਲਸ਼ੀਅਮ, ਆਇਰਨ, ਪ੍ਰੋਟੀਨ ਸਭ ਕੁਝ ਮਿਲ ਜਾਂਦਾ ਹੈ ਤੇ ਇਹ ਤੁਹਾਡੀਆਂ ਹੱਡੀਆਂ ਨੂੰ ਵੀ ਮਜ਼ਬੂਤ ਕਰਦਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਪਾਣੀ ਜਿਹੜਾ ਸਵੇਰ ਤੋਂ ਇਨਟੇਕ ਕਰਨਾ ਸ਼ੁਰੂ ਕਰ ਦੇਣਾ ਹੈ। ਪਾਣੀ ਤੁਸੀਂ ਤਿੰਨ ਤੋਂ ਚਾਰ ਲੀਟਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੀਣਾ ਹੀ ਪੀਣਾ ਹੈ। ਬਾਰਾਂ ਇੱਕ ਵਜੇ ਦੇ ਵਿੱਚ ਜਾਂ ਗਿਆਰਾਂ ਤੋਂ ਬਾਰਾਂ ਇੱਕ ਵਜੇ ਦੇ ਵਿੱਚ ਫਿਰ ਤੁਸੀਂ ਆਪਣਾ ਖਾਣਾ ਲਓ। ਉਹਦੇ ਵਿੱਚ ਤੁਸੀਂ ਡੇਲੀ ਇੱਕ ਬਾਉਲ ਤੁਸੀਂ ਦਾਲ ਦਾ ਲਓ, ਮੂੰਗੀ ਮਸਰੀ ਦੀ ਦਾਲ ਲਓ ਤੇ ਜਾਂ ਤੁਸੀਂ ਚਨਿਆਂ ਦੀ ਦਾਲ ਲਓ। ਫਿਰ ਤੁਸੀਂ ਜਾਂ ਕਾਲੇ ਛੋਲੇ ਲੈ ਸਕਦੇ ਹੋ, ਚਿੱਟੇ ਚਨੇ ਲਓ, ਰਾਜਮਾ ਲਓ, ਕੋਈ ਵੀ ਸਬਜ਼ੀ ਲਓ ਤੇ ਇੱਕ ਤੁਸੀਂ ਸੁੱਕੀ ਸਬਜ਼ੀ ਲੈ ਲਓ, ਨਿਊਟਰੀ ਦੀ ਸਬਜ਼ੀ ਲੈ ਲਓ, ਸੋਇਆਬੀਨ ਦੀ ਸਬਜ਼ੀ, ਤੁਸੀਂ ਪਨੀਰ ਦੀ ਭੁਰਜੀ, ਐਗ ਦੀ ਭੁਰਜੀ, ਤੁਸੀਂ ਕੁਝ ਵੀ ਲੈ ਸਕਦੇ ਹੋ। ਤੇ ਨਾਲ ਤੁਸੀਂ ਮਲਟੀਗ੍ਰੇਨ ਆਟੇ ਦੀ ਰੋਟੀ ਲੈਣੀ। ਜੇ ਤੁਸੀਂ ਤਿੰਨ ਰੋਟੀਆਂ ਖਾਂਦੇ ਹੋ ਤਾਂ ਤੁਸੀਂ ਦੋ ਲੈਣੀਆਂ ਹੈ। ਜੇ ਦੋ ਪਹਿਲਾਂ ਖਾਂਦੇ ਸੀਗੇ ਤਾਂ ਤੁਸੀਂ ਇੱਕ ਫੁਲਕਾ ਲੈਣਾ ਹੈ ਤੇ ਨਾਲ ਤੁਸੀਂ ਜਿਹੜਾ ਭਰ ਪਲੇਟ ਸੈਲਡ ਖਾਣਾ ਹੈ। ਇਹ ਤੁਹਾਡਾ ਜਿਹੜਾ ਵਾ ਲੰਚ ਬਰੰਚ ਇਕੱਠਾ ਹੋ ਜਾਵੇਗਾ ਤੇ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਆਪਣੇ ਪੇਟ ਦੀ ਜਿਹੜੀ ਭੁੱਖ ਵਾ ਉਹਦੀ ਪੂਰਤੀ ਕਰਨੀ ਹੈ। ਤੇ ਫਿਰ ਤੁਸੀਂ ਕੀ ਕਰਨਾ ਹੈ? ਜਦੋਂ ਦੋ ਤੋਂ ਤਿੰਨ ਵਜੇ ਦੇ ਵਿੱਚ ਜਾਂ ਚਾਰ ਵਜੇ ਦੇ ਵਿੱਚ ਤੁਸੀਂ ਜਿਹੜਾ ਆਪਣਾ ਈਵਨਿੰਗ ਸਨੈਕਸ ਲੈਣਾ ਹੈ, ਕਿਉਂਕਿ ਇਸ ਟਾਈਮ ਤੱਕ ਸਾਨੂੰ ਹਲਕੀ ਫੁਲਕੀ ਭੁੱਖ ਲੱਗ ਜਾਂਦੀ ਹੈ। ਉਸ ਟਾਈਮ ਤੇ ਤੁਸੀਂ ਭੁੱਜੇ ਹੋਏ ਛੋਲੇ, ਰੋਸਟ ਕੀਤੇ ਹੋਏ ਚਨੇ ਲੈ ਲਓ ਤੇ ਨਾਲ ਤੁਸੀਂ ਬਲੈਕ ਕਾਫੀ ਲੈ ਲਓ ਜਾਂ ਬਲੈਕ ਟੀ ਲੈ ਲਓ, ਗ੍ਰੀਨ ਟੀ ਲੈ ਲਓ ਜਾਂ ਹਰਬਲ ਵਾਲਿਆਂ ਦੀ ਕੋਈ ਵੀ ਚਾਹ ਮਿਲਦੀ ਹੈ, ਤੁਸੀਂ ਉਹ ਲੈ ਲਓ ਤੇ ਇਹਦੇ ਨਾਲ ਜਿਹੜਾ ਤੁਹਾਡਾ ਪੇਟ ਵਾ ਉਹ ਫੁੱਲ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਜੇ ਤੁਸੀਂ ਇਹ ਨਹੀਂ ਲੈਣਾ ਚਾਹੁੰਦੇ, ਤੁਸੀਂ ਸੈਲਡ ਲੈ ਲਓ ਜਾਂ ਤੁਸੀਂ ਸੈਲਡ ਦੀ ਚਾਟ ਬਣਾ ਕੇ ਖਾ ਲਓ ਜਾਂ ਚਨੇ ਲੈ ਲਓ ਤੇ ਜਾਂ ਫਰੂਟ ਲੈ ਸਕਦੇ ਹੋ। ਸੀਜ਼ਨਲ ਕੋਈ ਫਰੂਟ ਲੈ ਸਕਦੇ ਹੋ, ਮੌਸਮੀ ਲੈ ਲਓ, ਔਰੇਂਜ ਲੈ ਲਓ। ਇਸ ਤੋਂ ਇਲਾਵਾ ਤੁਸੀਂ ਜਾਂ ਐਪਲ ਵਾ, ਤੁਸੀਂ ਉਹ ਲੈ ਸਕਦੇ ਹੋ, ਕੋਈ ਵੀ ਫਰੂਟ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਰਾਤ ਦਾ ਜਿਹੜਾ ਖਾਣਾ ਵਾ ਉਹ ਛੇ ਤੋਂ ਸੱਤ ਵਜੇ ਦੇ ਵਿੱਚ ਤੁਸੀਂ ਆਪਣਾ ਕੰਪਲੀਟ ਕਰ ਲੈਣਾ ਹੈ। ਰਾਤ ਦਾ ਖਾਣਾ ਬਿਲਕੁਲ ਹਲਕਾ ਫੁਲਕਾ ਲਓ। ਕੋਈ ਵੀ ਟਮਾਟੋ ਸੂਪ ਜਾਂ ਮਿਕਸ ਵੈਜ ਦਾ ਸੂਪ ਬਣਾ ਕੇ ਪੀ ਲਓ, ਤੁਸੀਂ ਖਿਚੜੀ ਲੈ ਲਓ, ਤੁਸੀਂ ਦਲੀਆ ਲੈ ਲਓ, ਓਟਸ ਲੈ ਲਓ, ਪੋਹਾ ਲੈ ਲਓ। ਹਲਕਾ ਫੁਲਕਾ ਤੁਸੀਂ ਨਾਸ਼ਤਾ ਕਰਨਾ ਹੈ ਤੇ ਤੁਸੀਂ ਹੈਵੀ ਨਾਸ਼ਤਾ ਰਾਤ ਦੇ ਟਾਈਮ ਨਹੀਂ ਕਰਨਾ। ਜੇ ਤੁਹਾਨੂੰ ਭੁੱਖ ਨਹੀਂ ਆ ਤਾਂ ਤੁਸੀਂ ਖਾਣਾ ਅਵੋਇਡ ਕਰ ਸਕਦੇ ਹੋ। ਤੇ ਸੌਣ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਇੱਕ ਕੱਪ, ਛੋਟਾ ਕੱਪ ਤੁਸੀਂ ਦੁੱਧ ਦਾ ਲੈਣਾ ਹੈ, ਉਹਦੇ ਵਿੱਚ ਹਲਦੀ ਉਬਾਲ ਕੇ ਤੁਸੀਂ ਉਹ ਲੈਣਾ ਹੈ ਤੇ ਉਹ ਕੱਪ ਪੀਓ। ਇਹ ਤੁਹਾਡੀ ਇੰਟਰਨਲ ਬਾਡੀ ਨੂੰ ਹੀਲ ਕਰਦਾ ਹੈ।
ਇੰਨੀਆਂ ਕੁ ਚੀਜ਼ਾਂ ਦਾ ਤੁਸੀਂ ਧਿਆਨ ਰੱਖੋਗੇ ਤਾਂ ਕਦੀ ਵੀ ਤੁਹਾਨੂੰ ਜਿਹੜੀ ਗੈਸ ਦੀ ਪ੍ਰੋਬਲਮ ਨਹੀਂ ਬਣੇਗੀ, ਕਿਉਂਕਿ ਜਦੋਂ ਗੈਸ ਬਣਦੀ ਹੈ ਤੇ ਸਾਨੂੰ ਕਬਜ਼ ਦੀ ਪ੍ਰੋਬਲਮ ਹੁੰਦੀ ਹੈ, ਤੇ ਇਹ ਸਾਡੀ ਬਾਡੀ ਵਿੱਚੋਂ ਜਿਹੜਾ ਵਾ ਵੇਸਟ ਵਾ ਉਹ ਬਾਹਰ ਨਿਕਲਣ ਨਹੀਂ ਦਿੰਦੀ, ਸਾਡੀ ਬਾਡੀ ਨੂੰ ਫਰੈਸ਼ ਨਹੀਂ ਹੋਣ ਦਿੰਦੀ, ਤੇ ਜਿਹਦੇ ਨਾਲ ਸਾਡਾ ਪੇਟ ਵਧਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸ ਕਰਕੇ ਭਰ ਪੇਟ ਜਿਹੜਾ ਵਾ ਉਹ ਤੁਸੀਂ ਫਰੂਟ ਸੈਲਡ ਖਾਓ ਤੇ ਪਾਣੀ ਜਿਹੜਾ ਵਾ ਤਿੰਨ ਤੋਂ ਚਾਰ ਲੀਟਰ ਜਿਹੜਾ ਤੁਹਾਨੂੰ ਡੇਲੀ ਪੀਣਾ ਹੀ ਪਵੇਗਾ। ਤੇ ਸਵੇਰ ਦੇ ਟਾਈਮ ਤੁਸੀਂ ਜਿਹੜਾ ਵਾ ਗਰਮ ਪਾਣੀ ਪੀਓ, ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਇੱਕ ਦਿਨ ਗਰਮ ਪਾਣੀ ਪੀ ਲਿਆ, ਤੇ ਜੇ ਤੁਸੀਂ ਇੱਕ ਦੋ ਚਮਚ ਤੁਸੀਂ ਜਿਹੜੇ ਆ ਕਾਲੇ ਚਨੇ ਤੇ ਇੱਕ ਚਮਚ ਮੇਥੀ ਦਾਣਾ ਤੇ ਚਮਚ ਦਾ ਤੀਸਰਾ ਹਿੱਸਾ, ਚੌਥਾ ਹਿੱਸਾ ਜਾਂ ਤੁਸੀਂ ਕਲੌਂਜੀ ਲੈ ਲਓ, ਇਹਨੂੰ ਰਾਤ ਨੂੰ ਭਿਓ ਕੇ ਰੱਖ ਦਿਓ। ਸਵੇਰੇ ਇਹ ਪਾਣੀ ਤੁਸੀਂ ਜਿਹੜਾ ਵਾ ਪੀਓ ਤੇ ਨਾਲ ਇਹ ਜਿਹੜੇ ਸੀਡਸ ਵਾ ਇਹਨਾਂ ਨੂੰ ਤੁਸੀਂ ਚਬਾ ਕੇ ਖਾ ਲਓ ਤੇ ਵੇਖਿਓ ਤੁਹਾਡਾ ਦਿਨਾਂ 'ਚ ਹੀ weight ਘਟੇਗਾ। ਜਿਹੜਾ ਸਵੇਰ ਦੇ ਟਾਈਮ ਜਿਹੜੇ ਚਾਹ ਪੀਂਦੇ ਆ ਨਾ, ਪਾਣੀ ਨੂੰ ਰਿੰਨ ਕੇ ਵਿੱਚ ਲੌਂਗ, ਲਾਚੀਆਂ, ਮਗਾਂ ਪਾ ਕੇ ਤੇ ਵਿੱਚ ਫਿਰ ਦੁੱਧ ਪਾ ਕੇ ਤੇ ਉਹਨਾਂ ਨੂੰ ਕਾੜ ਕਾੜ ਕੇ ਚੰਗੀ ਤਰ੍ਹਾਂ ਰਿੰਨ ਕੇ ਉਹ ਪੀਂਦੇ ਆ, ਤੇ ਉਹਨਾਂ ਨੂੰ ਹੀ ਜਿਹੜੀ ਗੈਸ ਬਣਦੀ ਹੈ ਤੇ ਤੇਜ਼ਾਬ ਬਣਦਾ ਹੈ। ਤੇ ਜੇ ਤੁਸੀਂ ਆਪਣਾ ਪੇਟ ਜਿਹੜਾ ਵਾ ਉਹ ਘਟਾਉਣਾ ਚਾਹੁੰਦੇ ਹੋ ਤਾਂ ਇਹਨਾਂ ਚੀਜ਼ਾਂ ਨੂੰ ਬਿਲਕੁਲ ਅਵੋਇਡ ਕਰ ਦਿਓ। ਚਾਹ ਬਿਲਕੁਲ ਛੱਡ ਦਿਓ, ਮਿੱਠਾ ਬਿਲਕੁਲ ਛੱਡ ਦਿਓ, ਬਾਹਰ ਦਾ ਤਲਿਆ ਭੁੰਨਿਆ ਬਿਲਕੁਲ ਛੱਡ ਦਿਓ, ਫਰਾਈ ਚੀਜ਼ਾਂ ਖਾਣੀਆਂ ਛੱਡ ਦਿਓ, ਕੋਲਡ ਡਰਿੰਕ ਛੱਡ ਦਿਓ। ਤੇ ਤੁਸੀਂ ਫਿਰ ਇਹ ਇੱਕ ਮਹੀਨਾ ਤੁਸੀਂ ਆਪਣੇ ਤੇ ਕੰਟਰੋਲ ਕਰਕੇ ਵੇਖ ਲਓ, ਤੁਹਾਡਾ weight ਜ਼ਰੂਰ ਘਟੇਗਾ। ਮੈਂ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਤੁਹਾਡਾ ਪੇਟ ਘਟੇਗਾ। ਮੈਂ ਇਹ ਚੀਜ਼ਾਂ ਕੋਈ ਵਿਊ ਲੈਣ ਵਾਸਤੇ ਨਹੀਂ ਕਹਿ ਰਹੀ, ਮੈਂ ਅਸਲ 'ਚ ਰਿਐਲਿਟੀ 'ਚ ਕਹਿ ਰਹੀ ਹਾਂ ਜੋ ਮੈਂ ਖੁਦ ਅਜਮਾਉਂਦੀ ਹਾਂ। ਤੇ ਉਮੀਦ ਕਰਦੀ ਹਾਂ ਕਿ ਤੁਸੀਂ ਇਹਨਾਂ ਗੱਲਾਂ ਵੱਲ ਧਿਆਨ ਦਿਓਗੇ ਤੇ ਤੁਸੀਂ ਜਿਹੜੇ ਇਹ ਚੀਜ਼ਾਂ ਨੂੰ ਅਪਣਾਓਗੇ ਤਾਂ ਤੁਹਾਨੂੰ ਇਹਦਾ ਫਰਕ ਜ਼ਰੂਰ ਮਹਿਸੂਸ ਹੋਵੇਗਾ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।